ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ INDIA NEWS PUNJAB ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲਟਨ ਦੀ ਸ਼ੁਰੂਆਤ ਕਰਾਂਗੇ ਇਸ ਵੇਲੇ ਦੀਆਂ ਖਾਸ ਖਬਰਾਂ ਦੇ ਨਾਲ। ਸੋ ਮੋਹਾਲੀ ਵਿਖੇ ਆਪ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਭਾਰੀ ਗਿਣਤੀ ਦੇ ਵਿੱਚ ਆਪ ਵਰਕਰ ਇਕੱਠਾ ਹੋਏ ਨੇ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਜਾ ਰਿਹਾ। ਸੋ ਵੱਡਾ ਇਕੱਠ ਹੋਇਆ ਆਪ ਸਮਰਥਕਾਂ ਦਾ, ਆਪ ਵਰਕਰਾਂ ਦਾ, ਕਿਉਂਕਿ ਸੱਦਾ ਦਿੱਤਾ ਗਿਆ ਸੀ ਆਪ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਭਾਰੀ ਗਿਣਤੀ ਦੇ ਵਿੱਚ ਆਪ ਵਰਕਰ ਇੱਥੇ ਇਕੱਠਾ ਹੋਏ ਨੇ। ਸੀਐਮ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਮੋਹਾਲੀ ਵਿਖੇ ਆਪ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ, ਵੱਡਾ ਇਕੱਠ ਹੋਇਆ। ਸੋ ਭਾਰੀ ਗਿਣਤੀ ਦੇ ਵਿੱਚ ਆਪ ਵਰਕਰ ਇੱਥੇ ਇਕੱਠਾ ਹੋਏ ਨੇ।
ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ। ਤਸਵੀਰਾਂ ਮੋਹਾਲੀ ਦੀਆਂ ਨੇ। ਵਿਧਾਇਕ ਕੁਲਵੰਤ ਸਿੰਘ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਅੱਜ ਕਿਸ ਤਰ੍ਹਾਂ ਦਾ ਰਹੇਗਾ ਪੂਰੀ ਰਣਨੀਤੀ ਜਿਹੜੀ ਹੈਗੀ ਪ੍ਰੋਟੈਸਟ ਦੀ?
ਤੇ ਉਹ ਪਾਰਟੀ ਨੇ ਕਾਲ ਕੀਤੀ ਹੈ ਜੀ, ਪੂਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਆਲੇ ਦੁਆਲੇ ਲੋਕ ਆ ਰਹੇ ਨੇ, ਵਰਕਰ ਇਕੱਠੇ ਹੋ ਕੇ, ਔਰ ਬਹੁਤ ਵੱਡਾ ਇਕੱਠ ਹੋਊਗਾ ਤੇ ਬੜਾ ਵੱਡਾ ਪ੍ਰਦਰਸ਼ਨ ਹੋਊਗਾ ਔਰ ਪੂਰਾ ਸ਼ਾਂਤੀਪੂਰਵਕ ਹੋਊਗਾ ਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਹੋਊਗਾ। ਔਰ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਅਰਵਿੰਦ ਕੇਜਰੀਵਾਲ ਜਿਹੜੇ ਪਾਰਟੀ ਦੇ ਕਨਵੀਨਰ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਕਿਉਂਕਿ ਲੋਕ ਸਭਾ ਇਲੈਕਸ਼ਨ ਹੋਣ ਜਾ ਰਹੀ ਹੈ, ਕੋਡ ਆਫ ਕੰਡਕਟ ਲੱਗ ਚੁੱਕਿਆ ਔਰ ਉਹ ਪਾਰਟੀ ਦੇ ਕਨਵੀਨਰ ਨੇ, ਉਹਨਾਂ ਨੇ ਪਾਰਟੀ ਲਈ ਪ੍ਰਚਾਰ ਕਰਨਾ ਸੀ ਤੇ ਪ੍ਰਚਾਰ ਨੂੰ ਰੋਕਣ ਲਈ ਇਹ ਸਾਰਾ ਕੁਝ ਕੀਤਾ ਗਿਆ ਤੇ ਜਲਦੀ ਤੋਂ ਜਲਦੀ ਇਹਨੂੰ।
ਆਮ ਆਦਮੀ ਪਾਰਟੀ ਆਰੋਪ ਲਗਾ ਰਹੀ ਹੈ ਕਿ ਇੱਕ ਸਾਜ਼ਿਸ਼ ਜਿਹੜੀ ਹੈਗੀ ਹੈ ਉਹ ਪਾਰਟੀ ਦੇ ਖਿਲਾਫ ਤੇ ਅਰਵਿੰਦ ਕੇਜਰੀਵਾਲ ਦੇ।
ਆਮ ਆਦਮੀ ਪਾਰਟੀ ਆਰੋਪ ਨਹੀਂ ਲਾ ਰਹੀ, ਲੋਕਾਂ ਨੂੰ ਸਾਰਿਆਂ ਨੂੰ ਪਤਾ, ਦੁਨੀਆ ਦੇਖ ਰਹੀ ਹੈ ਵੀ ਇਹ ਸਾਜ਼ਿਸ਼ ਤੋਂ ਬਿਨਾਂ ਹੋਰ ਕੁਝ ਨਹੀਂ।
ਤਾਂ ਇਹ ਤਸਵੀਰਾਂ ਨੇ ਮੋਹਾਲੀ ਦੀਆਂ। ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਹੈਗੇ ਨੇ ਉਹ ਵੇਖ ਸਕਦੇ ਨੇ ਇੱਥੇ ਇਕੱਠਾ ਹੋ ਰਹੇ ਨੇ ਤੇ ਇੱਕ ਪ੍ਰੋਟੈਸਟ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਇੱਥੇ ਕਰ ਰਹੀ ਹੈ। ਵੱਡੀ ਸੰਖਿਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਉਹ ਦੇਸ਼ ਭਰ ਤੋਂ ਤੇ ਖਾਸ ਤੌਰ ਤੋਂ ਇੱਥੇ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਦੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਤੇ ਇੱਕ ਵੱਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਇਹ ਆਰੋਪ ਲਗਾ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਇੱਕ ਸਾਜ਼ਿਸ਼ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਵੀਡੀਓ ਜਰਨਲਿਸਟ ਅਮਿਤ ਦੇ ਨਾਲ ਕੁਲਵੀਰ ਦੀਵਾਨ, INDIA NEWS, ਮੋਹਾਲੀ। ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਦੇ ਪਾਰਟੀ ਦੇ ਜਿਹੜੇ ਕਾਰਕੁਨ ਨੇ ਉਹ ਵੱਡੀ ਸੰਖਿਆ ਦੇ ਵਿੱਚ ਇੱਥੇ ਇਕੱਠੇ ਹੋਏ ਨੇ। ਕੀ ਰਣਨੀਤੀ ਹੈ, ਕਿਸ ਤਰ੍ਹਾਂ ਦੇ ਨਾਲ ਅੱਗੇ ਜਾਏਗਾ?
ਸਰ, ਰਾਤ ਜਿਹੜੀ ਸਾਜ਼ਿਸ਼ ਰਚੀ ਗਈ ਹੈ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ ਬਿਨਾਂ ਵਜ੍ਹਾ ਤੋਂ ਜੇਲ੍ਹ ਡਾਲਿਆ ਗਿਆ।
ਸੋ ਅਸੀਂ ਮੋਦੀ ਦੇ ਖਿਲਾਫ ਇਹ ਧਰਨਾ ਦੇਵਾਂਗੇ। ਅਸੀਂ ਸਾਰੇ ਹੀ ਕੇਜਰੀਵਾਲ ਆ ਔਰ ਅਸੀਂ ਆਪਣੀਆਂ, ਜੇ ਸਾਨੂੰ ਸਾਰਿਆਂ ਨੂੰ ਜੇਲ੍ਹ 'ਚ ਬੰਦ ਕਰਕੇ ਉਹ ਰੱਜਦਾ ਨਹੀਂ ਨਾ, ਤੇ ਉਹ ਕਦੀ ਰੱਜ ਨਹੀਂ ਸਕਦਾ। ਇਹ ਜਿਹੜੀਆਂ ਕੋਝੀਆਂ ਨੀਤੀਆਂ ਵਾ, ਇਹ ਕਦੀ ਸਫਲ ਨਹੀਂ ਹੋਣ ਦੇਵਾਂਗੇ। ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਨੂੰ ਇਹ ਸਬਕ ਸਿਖਾ ਦਾਂਗੇ ਕਿ ਕਿਸ ਤਰ੍ਹਾਂ ਕਿਸੇ ਇਮਾਨਦਾਰ ਇਨਸਾਨ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ ਜਾਂਦਾ। ਇਹਨਾਂ ਨੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਦਸ ਸਾਲ ਵਿੱਚ ਇੱਕ ਪਾਰਟੀ ਰਾਜਨੀਤਿਕ ਪਾਰਟੀ ਬਣ ਗਈ ਆ। ਇਹਨਾਂ ਦੀ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਇਸ ਪਾਰਟੀ ਦੇ ਆਉਣ ਨਾਲ ਇਹਨਾਂ ਦੇ ਜਿਹੜੇ ਪਰਦੇ ਫਾਸ਼ ਹੋ ਰਹੇ ਆ।
ਇਹ ਜਿਹੜੇ ਆਪਣਾ ਅੱਜ ਕੇ ਇੰਨੀ ਸੰਗਤ ਇਕੱਠੀ ਹੋਈ ਹੈ, ਇਹ ਅਰਵਿੰਦ ਕੇਜਰੀਵਾਲ ਦੇ ਕਿ ਜਿਹੜਾ ਬਿਲਕੁਲ ਸੱਚਾ ਬੰਦਾ ਸੀਗਾ, ਉਹਦੇ ਉਹਦੇ ਮਗਰ ਇਸ ਕਰਕੇ ਜਨਤਾ ਇਕੱਠੀ ਹੋਈ ਆ ਵੀ ਉਹ ਬਿਲਕੁਲ ਸਹੀ ਬੰਦਾ। ਇਹ ਜਿਹੜਾ ਕਿ ਆਪਣਾ ਕਿ, ਅਹ, ਮੋਦੀ ਸਾਹਿਬ ਆ, ਇਹ ਜ- ਜਾਣ ਕੇ ਇਹਨਾਂ ਨੂੰ ਕਰ ਰਿਹਾ ਵੀ ਕਿ ਗੁੰਮਰਾਹ ਕਰ ਰਿਹਾ ਵੀ ਇਹ ਇਹਨਾਂ ਦੀਆਂ ਜਿਹੜੀਆਂ ਪੱਕੀਆਂ ਜਿਹੜੀਆਂ ਸੀਟਾਂ, ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੇ ਵਿੱਚੋਂ ਲੈ ਕੇ ਜਾ ਰਹੇ ਆ। ਇਸ ਕਰਕੇ ਉਹ ਇਹਨਾਂ ਦੇ ਉੱਤੇ ਜ਼ਿਆਦਾ ਭੈੜਾ ਅਸਰ ਪਊਗਾ ਵੀ ਇਹਦੇ ਨਾਲ ਇਹਨੂੰ ਇਹ ਆ ਵੀ ਕਰਨੀ ਇਹਨਾਂ ਦੀ ਸੀਟਾਂ ਜਿਹੜੀਆਂ ਜਿੱਤੀਆਂ ਜਾਣ, ਪਰ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਲੋਕ ਸਭਾ ਚ ਹਲਕੇ ਦੀਆਂ ਲੈਣਗੇ।
ਕੀ ਕਹਿਣਾ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹੋ ਹੀ ਜ਼ੀਰੋ ਤੋਂ ਤੇਰਾਂ ਦੀ ਗੇਮ ਦੇ ਵਿੱਚ ਇਹ ਡਰ ਗਿਆ ਵਾ ਤੇ ਇਹਨੇ ਤਦ ਕਰਕੇ ਕੇਜਰੀਵਾਲ ਸੁਪਰੀਮੋ ਨੂੰ ਅੰਦਰ ਕੀਤਾ ਵਾ, ਤੇ ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਦੇਖ ਸਕਦੇ ਹੋ ਕਿ ਮੋਹਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਇੱਕ ਵੱਡੀ ਸੰਖਿਆ ਦੇ ਵਿੱਚ ਇਕੱਠੇ ਹੋਏ ਨੇ। ਜਿਹੜੇ ਨੇਤਾ ਨੇ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ, ਉਹ ਵੀ ਇੱਥੇ ਪਹੁੰਚ ਰਹੇ ਨੇ ਤੇ ਇੱਕ ਵੱਡੀ ਸੰਖਿਆ ਜਿਹੜੀ ਹੈਗੀ ਹੈ ਉਹ ਇੱਥੇ ਪ੍ਰਦਰਸ਼ਨ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਇਕੱਠਾ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਤੇ ਗ੍ਰਿਫਤਾਰੀ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ, ਤੇ ਅੱਜ ਆਮ ਆਦਮੀ ਪਾਰਟੀ ਇਸੇ ਦੇ ਖਿਲਾਫ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰ ਰਹੀ ਹੈ। ਵੀਡੀਓ ਜਰਨਲਿਸਟ ਅਮਿਤ ਦੇ ਨਾਲ ਕੁਲਵੀਰ ਦੀਵਾਨ, INDIA NEWS, Mohali. Aam Aadmi party ਦੇ ਵਿਧਾਇਕ ਹਰਦੀਪ ਮੁੰਡੀਆਂ ਵੀ ਇਸ ਵੇਲੇ ਸਾਡੇ ਨਾਲ ਨੇ। ਮੁੰਡੀਆਂ ਜੀ, ਜਿਸ ਤਰ੍ਹਾਂ ਦੇ ਨਾਲ ਗ੍ਰਿਫਤਾਰੀ ਹੋਈ ਹੈ, ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਨੇ ਇਸ ਨੂੰ ਇੱਕ ਸਾਜ਼ਿਸ਼ ਜਿਹੜੀ ਹੈਗੀ ਉਹ ਕਰਾਰ ਦਿੱਤਾ?
ਲੋਕਤੰਤਰ ਦਾ ਘਾਣ ਹੋ ਰਿਹਾ ਜੀ। ਦੋ ਸਾਲ ਇੱਕੋ ਹੀ ਗੱਲ, ਸ਼ਰਾਬ ਘੁਟਾਲਾ, ਸ਼ਰਾਬ ਘੁਟਾਲਾ, ਇੱਕ ਵੀ ਪ੍ਰੂਫ ਨਹੀਂ ਲੈ ਕੇ ਆਏ, ਕੋਈ ਇੱਕ ਵੀ ਇਲਜ਼ਾਮ ਨਹੀਂ ਲੱਗ ਸਕਿਆ, ਸਿਵਾਏ ਮੋਦੀ ਈਡੀ ਤੇ ਡਰਾ ਕਰ ਕਰਕੇ, ਈਡੀ ਦੇ ਸੰਮਣ ਭੇਜ ਭੇਜ ਕੇ ਤਿੰਨ ਮਿਨਿਸਟਰ ਸਾਹਿਬਾਨ ਨੂੰ ਪਹਿਲਾਂ ਅੰਦਰ ਕੀਤਾ ਹੈ। ਕੋਈ ਇੱਕ ਪ੍ਰੂਫ ਤੇ ਦੇ ਦਿੰਦੇ, ਕੋਰਟ 'ਚ ਕੁਛ ਨਹੀਂ ਨਿਕਲ ਰਿਹਾ। ਹੁਣ ਅਰਵਿੰਦ ਕੇਜਰੀਵਾਲ ਜੀ ਨੂੰ, ਅਸਲ 'ਚ ਮੋਦੀ ਨੂੰ ਅਰਵਿੰਦ ਕੇਜਰੀਵਾਲ ਜੀ ਤੋਂ, ਆਮ ਆਦਮੀ ਪਾਰਟੀ ਤੋਂ ਡਰ ਲੱਗਣ ਲੱਗ ਪਿਆ, ਅਰਵਿੰਦ ਕੇਜਰੀਵਾਲ ਜੀ ਤੋਂ ਨਾਂ ਤੋਂ ਡਰ ਲੱਗਣ ਲੱਗ ਪਿਆ, ਪਰ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ। ਆਹ ਦੇਖੋ ਹਰ ਇੱਕ ਦੇ ਹੱਥ 'ਚ ਅੱਜ ਮੈਂ ਵੀ ਕੇਜਰੀਵਾਲ ਆ, ਪੂਰਾ ਹਿੰਦੁਸਤਾਨ ਦਾ ਆਮ ਆਦਮੀ ਪਾਰਟੀ ਦਾ ਵਲੰਟੀਅਰ, ਪੰਜਾਹ ਪਰਸੈਂਟ ਵੋਟਰ ਕਹਿਣ ਲੱਗ ਪਿਆ ਕਿ ਅਰਵਿੰਦ ਕੇਜਰੀਵਾਲ ਜੀ ਨਾਲ ਧੱਕਾ ਹੋ ਰਿਹਾ। ਸੋ ਮੋਦੀ ਦਾ ਅੱਤ ਤੇ ਅੰਤ ਦਾ ਥੋੜ੍ਹੇ ਫਰਕ ਹੁੰਦਾ, ਅੰਤ ਆਇਆ ਹੋਇਆ, ਥੋੜ੍ਹੇ ਮਹੀਨੇ ਰਹਿ ਗਏ ਦੋ, ਅੰਤ ਹੋ ਜਾਣਾ। ਸੋ ਇਹਦਾ ਡਰ ਸਤਾ ਰਿਹਾ, ਪਰ ਪੰਜਾਬ ਦੇ ਅਸੀਂ ਪੰਜਾਬੀ ਹਾਂ, ਪੰਜਾਬ ਦਾ ਹਰ ਪੰਜਾਬੀ ਇਸ ਵਾਰ ਆਮ ਆਦਮੀ ਪਾਰਟੀ ਨਾਲ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਜਿੰਦਾਬਾਦ ਰੱਖਣਗੇ। ਔਰ ਸਾਰਾ ਅੱਜ ਪੰਜਾਬ ਇਸ ਤਰ੍ਹਾਂ ਲੱਗ ਰਿਹਾ ਕਿ ਇੱਥੇ ਆ ਕੇ ਕਹਿ ਰਿਹਾ ਕਿ ਮੈਂ ਵੀ ਅਰਵਿੰਦ ਕੇਜਰੀਵਾਲ।
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਤੁਹਾਡੀ ਮੁਹਿੰਮ ਜਿਹੜੀ ਹੈਗੀ ਹੈ ਉਹ ਸ਼ੁਰੂ ਹੋਈ ਸੀ, ਤੇਰਾਂ ਜ਼ੀਰੋ ਦਾ ਇੱਕ ਟਾਰਗੇਟ ਜਿਹੜਾ ਹੈਗਾ ਉਹ ਰੱਖਿਆ ਸੀ, ਕੀ ਹੁਣ ਅ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ, ਕੋਈ ਫਰਕ ਪਵੇਗਾ? ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਘਾਟ ਲੱਗੇਗੀ?
ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਚੋਣ ਪ੍ਰਚਾਰ ਨੂੰ ਬੰਦ ਕੀਤਾ ਜਾਵੇ, ਪਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਨਹੀਂ ਦਬਾ ਸਕਦੇ। ਉਹਨਾਂ ਜੇਲ੍ਹਾਂ 'ਚ ਬੰਦ ਰੱਖਣ, ਪਰ ਉਹਨਾਂ ਦੀ ਸੋਚ ਜਿਹੜੀ ਆ ਸਾਡੇ ਸਾਰੇ ਦਿਲਾਂ 'ਚ ਵਸੀ ਹੋਈ ਆ। ਪੂਰਾ ਪੰਜਾਬ ਕੀ ਪੂਰਾ ਹਿੰਦੁਸਤਾਨ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਚੱਲ ਰਿਹਾ, ਕਿਉਂਕਿ ਅੱਜ ਤੱਕ ਪਹਿਲਾਂ ਹੀ ਇੱਕ ਇੱਕੋ ਇੱਕ ਇਹੋ ਜਿਹਾ ਬੰਦਾ ਮਿਲਿਆ ਜਿਹੜਾ ਆਮ ਘਰ ਦਾ ਮੁੰਡਾ, ਜਿਹੜਾ ਪੰਜਾਬ ਦੇ ਹਿੰਦੁਸਤਾਨ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਰਿਹਾ, ਰੁਜ਼ਗਾਰ ਦੇ ਰਿਹਾ। ਦੇਖੋ, ਮੁਹੱਲਾ ਕਲੀਨਿਕ ਦੇ ਰਿਹਾ, ਬਿਜਲੀ ਫ੍ਰੀ ਦੇ ਰਿਹਾ। ਸੋ ਇਹੋ ਜਿਹਾ ਅੱਜ ਤੱਕ ਕੋਈ ਸੀਗਾ ਜਿਹੜਾ ਰਾਜ ਅਰਵਿੰਦ ਕੇਜਰੀਵਾਲ ਜੀ ਰਾਜਨੀਤੀ ਕਰਨ ਹੀ ਆਇਆ, ਰਾਜਨੀਤੀ ਨੂੰ ਬਦਲਣ ਆਇਆ। ਇਸ ਚੀਜ਼ ਦਾ ਡਰ ਸਤਾ ਰਿਹਾ ਮੋਦੀ ਨੂੰ। ਇਸ ਚੀਜ਼ ਦਾ ਡਰ ਡਰੇ ਹੋਏ ਉਹਨਾਂ ਨੂੰ ਕੱਲ੍ਹ ਰਾਤ ਗ੍ਰਿਫਤਾਰ ਕੀਤਾ। ਇਲੈਕਸ਼ਨ ਕੋਡ ਲੱਗਾ ਹੋਣ ਦੇ ਬਾਵਜੂਦ ਉਹਨਾਂ ਨੂੰ ਗ੍ਰਿਫਤਾਰ ਕਰਨਾ ਮਤਲਬ ਕੀ ਹੈ, ਮਕਸਦ ਕੀ ਹੈ ਕਿ ਇਲੈਕਸ਼ਨ 'ਚ ਪ੍ਰਚਾਰ ਨਾ ਕਰ ਪਾਏ, ਪਰ ਉਹਨਾਂ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਹਰ ਪੰਜਾਬੀ, ਪੂਰਾ ਹਿੰਦੁਸਤਾਨ ਨਹੀਂ, ਹਰ ਕੋਈ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈ, ਕਿਉਂਕਿ ਅੱਤ ਤੇ ਅੰਤ ਦਾ ਟਾਈਮ ਆ ਗਿਆ, ਮੋਦੀ ਦਾ ਅੰਤ ਆ ਗਿਆ। ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣ ਕੇ ਬਾਹਰ ਕੱਢਣਗੇ।
ਚੋਣਾਂ ਦੇ ਵਿੱਚ ਮੁ- ਮੁੱਦਾ ਜਿਹੜਾ ਹੈਗਾ ਬ- ਬਣਾਏਗੀ ਆਮ ਆਦਮੀ ਪਾਰਟੀ ਇਸ ਨੂੰ?
ਦੇਖੋ ਜੀ, ਲੋਕ ਸਾਡੀ ਪਾਰਟੀ ਰਾਜਨੀਤੀ ਕਰਨੀ ਹੈ, ਬਦਲਣ ਆਈ ਹੈ। ਲੋਕ ਬੱਚੇ ਲੋਕ ਹਿੰਦੁਸਤਾਨ ਦੇ ਹਰ ਬੱਚੇ ਨੂੰ ਐਜੂਕੇਸ਼ਨ ਦੇਣਾ ਚਾਹੁੰਦੀ ਹੈ, ਰੁਜ਼ਗਾਰ ਦੇਣਾ ਚਾਹੁੰਦੀ ਹੈ, ਸਿਹਤ ਸੇਵਾਵਾਂ ਦੇ ਰਹੀ ਹੈ। ਸੋ ਇਹੀ ਸਾਡੇ ਮੁੱਦੇ ਆ। ਬਿਜਲੀ ਦੇ ਬਿੱਲ ਜ਼ੀਰੋ ਦੇਣਾ ਚਾਹੁੰਦੇ ਆ। ਹਰ ਸਾਡੇ ਜਿਹੜੇ ਗਰੰਟੀਆਂ ਪੂਰੇ ਹਿੰਦੁਸਤਾਨ 'ਚ ਚੱਲ ਰਹੀਆਂ ਔਰ ਲਾਗੂ ਹੋ ਰਹੀਆਂ। ਸੋ ਅਰਵਿੰਦ ਕੇਜਰੀਵਾਲ ਜੀ ਜਿੱਥੇ ਮਰਜ਼ੀ ਰਹਿਣ, ਜਿੱਥੇ ਮਰਜ਼ੀ ਰਹਿਣ, ਉਹਨਾਂ ਦੇ ਇਸ਼ਾਰੇ ਨਾਲ ਹੀ ਹਿੰਦੁਸਤਾਨ ਜਿਹੜਾ ਆਮ ਆਦਮੀ ਪਾਰਟੀ ਸਿਪਾਹੀ ਆ ਕੰਮ ਕਰੂਗਾ।
ਸ਼ੁਕਰੀਆ। ਹਰਦੀਪ ਮੁੰਡੀਆਂ ਸਾਡੇ ਨਾਲ ਸਨ, ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਤੇ ਇਹਨਾਂ ਨੇ ਵੀ ਆਰੋਪ ਲਗਾਇਆ ਹੈ ਕਿ ਆਮ ਆਦਮੀ ਪਾਰਟੀ ਨੂੰ ਅ, ਅੱਗੇ ਵਧਣ ਤੋਂ ਰੋਕਣ ਲਈ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਖਿਲਾਫ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਇਸੇ ਸਾਜ਼ਿਸ਼ ਦੇ ਅ, ਤਹਿਤ ਹੀ ਗ੍ਰਿਫਤਾਰ ਕੀਤਾ ਗਿਆ ਹੈ। ਵੀਡੀਓ ਜਰਨਲਿਸਟ ਅਮਿਤ ਦੇ ਨਾਲ ਕੁਲਵੀਰ ਦੀਵਾਨ, INDIA NEWS.